ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਅੱਗ ਨਾਲ ਜਾਲਦੇ ਹੋ ਇਹਨਾਂ ਨੂੰ। ਇਹਦੇ ਖਾਤਰ ਆ ਲੜਾਈਆਂ ਸਾਰੀਆਂ, ਠੰਡੀ ਜੰਗ ਔਰ ਗਰਮ ਜੰਗ ਇਹਦੇ ਵਾਸਤੇ ਹੀ ਹੈ। ਜਿੰਦਾਬਾਦ ਮੁਰਦਾਬਾਦ ਇਹਦੇ ਵਾਸਤੇ ਹੀ ਹੈ। ਇਲੈਕਸ਼ਨ ਇਹਦੇ ਵਾਸਤੇ ਹੀ ਨੇ, ਮਾਰ ਕਾਟ ਇਹਦੇ ਵਾਸਤੇ ਹੀ ਹੈ, ਦੁਨੀਆ ਦੀ ਵਡਿਆਈ ਵਾਸਤੇ। ਭਾਣਾ ਮੰਨਣਾ ਔਖਾ ਕੰਮ ਦੁਨੀਆ 'ਚ ਕੋਈ ਨਹੀਂ, ਸਭ ਤੋਂ ਸੌਖੇ ਕੰਮ ਹੈ। ਆਪਣੇ ਮਨ ਨੂੰ ਮਾਰੇ ਤੇ ਬਿਨਾਂ ਭਾਣਾ ਨਹੀਂ ਮੰਨਿਆ ਜਾ ਸਕਦਾ। ਇੱਛਾ ਮਾਰਨੀ, ਮਨ ਮਾਰਨਾ ਬਰਾਬਰ। ਜਿਹਨੇ ਆਪਣੀ ਇੱਛਾ ਮਾਰ ਲਈ ਉਹਨੇ ਮਨ ਮਾਰ ਲਿਆ। ਅਸਲ 'ਚ ਮਨ ਮਰਦਾ ਨਹੀਂ, ਮਨ ਅਮਰ ਹੋ ਜਾਂਦਾ ਹੈ। ਇੱਛਾ ਮਾਰੀ ਤੇ ਮਰਦਾ ਹੀ ਓਨਾ ਚਿਰ ਹੈ ਜਿੰਨਾ ਚਿਰ ਇਹਦੀ ਇੱਛਾ ਹੈ। ਇਹ ਜੰਮਦਾ ਮਰਦਾ ਹੀ ਓਨਾ ਚਿਰ ਹੈ ਜਿੰਨਾ ਚਿਰ ਇਹਦੀ ਇੱਛਾ। ਜਿੰਨਾ ਇੱਛਾ ਛੱਡਤੀਆਂ ਅਮਰ ਹੋ ਜੂਗਾ ਇਹ। ਐਸੀ ਮਰਨੀ ਜੋ ਮਰੇ ਮਰੇ ਬੌੜ ਨਾ ਮਰਨਾ ਹੋਏ। ਐਸੀ ਮਰਨੀ ਹੈ, ਇੱਛਾ ਦੀ ਤਿਆਗ ਕਰਨੀ, ਐਸੀ ਮਰਨੀ ਹੈ ਦੁਬਾਰਾ ਮਰਨਾ ਹੋਣਾ ਹੀ ਨਹੀਂ, ਅਮਰ ਹੋ ਜਾਂਦਾ। ਮਰਤਾ ਮਰਤਾ ਜਗ ਮੂਆ, ਸਾਰੇ ਸੰਸਾਰ ਰੋਜ਼ ਮਰਦੇ ਨੇ।
ਮਰਤੀ
ਮਰ ਵੀ ਨਾ ਜਾਣੇ ਕੋਈ, ਸੰਸਾਰ ਨਹੀਂ ਜਾਣਿਆ ਕਿ ਮਰਨਾ ਕਹਿੰਦੇ ਕਿਹਨੂੰ ਨੇ। ਸੰਸਾਰ ਸਰੀਰ ਦੇ ਤਿਆਗ ਨੂੰ ਮਰਨਾ ਮੰਨਦਾ, ਮਰਨਾ ਹੁੰਦਾ ਹੀ ਨਹੀਂ। ਗੁਰਬਾਣੀ ਨਹੀਂ ਮੰਨਦੀ ਇਹਨੂੰ ਮਰਨਾ, ਗੁਰਬਾਣੀ ਨਹੀਂ ਮੰਨਦੀ ਇਹ ਮਰਨਾ। ਇਹ ਚੋਲਾ ਬਦਲਿਆ ਮਰਿਆ ਕਿੱਥੇ ਹੈ? ਜੇ ਕਿਤੇ ਮਰ ਜਵੇ, ਇੱਛਾ ਤਿਆਗ ਦੇਵੇ ਜਿਉਂਦੇ ਜੀ, ਮਰਨਾ ਮਰਨਾ ਹੋਏ, ਫਿਰ ਮਰਨਾ ਇਹਦਾ ਕਿਵੇਂ ਹੋ? ਇਹ ਸੋਨਾ ਹੀ ਬਣਦਾ ਇੱਛਾ ਤਿਆਗ ਕੇ।
ਇੱਛਾਵਾਂ ਦਾ ਮਰਨਾ ਹੀ ਮਰਨਾ।
ਹਾਂ, ਇੱਛਾਵਾਂ ਨੂੰ ਮਾਰ ਦੇਵੇ ਆਪਣੇ ਅੰਦਰੋਂ। ਇੱਛਾਵਾਂ ਮਾਰਦਾ ਮਾਰਦਾ ਸਭ ਕੁਝ ਹੀ ਮਰ ਜਾਂਦਾ ਪਹਿਲਾਂ ਹੀ। ਬੈਰ ਵਿਰੋਧ ਮਰ ਜਾਂਦਾ, ਕਾਮ ਕ੍ਰੋਧ ਮਰ ਜਾਂਦਾ, ਲੋਭ ਮੋਹ ਮਰ ਜਾਂਦਾ। ਇੱਛਾਵਾਂ ਮਰਦੀਆਂ ਹੀ ਜਦ ਨੇ ਜਦ ਸਭ ਮਰ ਜਾਂਦਾ। ਸਾਰੇ ਔਗਣ ਮਰ ਜਾਂਦੇ ਨੇ, ਇੱਛਾ ਜਦ ਮਰਦੀ ਹੈ ਜਾ ਕੇ। ਪਰ ਟਾਰਗੇਟ ਇੱਛਾ ਮਾਰਨ ਦਾ ਰੱਖੇ, ਇੱਛਾ ਮਾਰਨ ਦਾ ਟਾਰਗੇਟ, ਸਭ ਕੁਝ ਪਹਿਲਾਂ ਪਹਿਲਾਂ ਹੀ ਮਰ ਜਾਣਾ, ਆਖਰ ਜਾ ਕੇ ਇੱਛਾ ਦਾ ਨੰਬਰ ਆਉਣਾ ਮਰਨਾ। ਇਸੇ ਨੂੰ ਮਰਨਾ ਕਹਿੰਦੇ ਨੇ। ਮਰ ਵੀ ਨਾ ਜਾਣਿਆ ਕੋਈ, ਅਸਲੀ ਮਰਨਾ ਕੀ ਹੁੰਦਾ ਸੰਸਾਰ ਨੇ ਜਾਣਿਆ ਹੀ ਨਹੀਂ। ਐਸੀ ਮਰਨੀ ਜੇ ਮਰੇ ਬਹੁੜ ਨਾ ਮਰਨਾ ਹੋਏ। ਕਿਆ ਜਾਣੇ ਕਬ ਮਰੇਂਗੇ, ਕੈਸਾ ਮਰਨਾ ਹੋਏ। ਗੁਰੂ ਅਮਰਦਾਸ ਜੀ ਕਹਿੰਦੇ ਪਤਾ ਨਹੀਂ ਇੱਛਾਵਾਂ ਕਦੋਂ ਮੁੱਕਣਗੀਆਂ।